ਇਹ ਤੁਸੀਂ ਇਸ ਵੇਲੇ ਤਸਵੀਰਾਂ ਜਿਹੜੀਆਂ ਨੇ ਪੰਜਾਬ ਯੂਨੀਵਰਸਿਟੀ ਦੇ ਗੇਟ ਨੰਬਰ 1 ਦੇ ਬਾਹਰ ਦੀਆਂ ਦੇਖ ਪਾ ਰਹੇ ਹੋ, ਜਿੱਥੇ ਵੱਡੀ ਗਿਣਤੀ 'ਚ ਪੁਲਿਸ ਬਲ ਜਿਹੜਾ ਉਹ ਤੈਨਾਤ ਕੀਤਾ ਗਿਆ। ਇਸ ਤੋਂ ਇਲਾਵਾ ਜੋ ਸਟੂਡੈਂਟਸ ਜਿਹੜੇ ਨੇ ਉਹ ਵੀ ਕਾਫੀ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ ਤੇ ਦੂਜੇ ਪਾਸੇ ਗੇਟ ਨੰਬਰ 2 ਤੇ ਵੀ ਤਸਵੀਰਾਂ ਕੁਝ ਇਦਾਂ ਦੀਆਂ ਹੀ ਨੇ। ਇਹ ਤੁਸੀਂ ਇਕੱਠ ਜਿਹੜਾ ਦੇਖ ਪਾ ਰਹੇ ਹੋ, ਕਾਫੀ ਜ਼ਿਆਦਾ ਇਕੱਠ ਜਿਹੜਾ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਔਰ ਇਹ ਸਾਰੇ ਨੌਜਵਾਨ ਜਿਹੜੇ ਨੇ ਉਹ ਅੰਦਰ ਜਾਣ ਦੀ ਹੀ ਕੋਸ਼ਿਸ਼ ਕਰ ਰਹੇ ਨੇ। ਗੇਟ ਨੰਬਰ 1 ਤੋਂ ਅੰਦਰ ਜਾਣ ਦੀ ਕੋਸ਼ਿਸ਼ ਜਿਹੜੀ ਹੈ ਇਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ, ਪਰ ਹਾਲਾਂਕਿ ਪੁਲਿਸ ਬਲ ਕਿਉਂਕਿ ਕਾਫੀ ਜ਼ਿਆਦਾ ਵੱਡੀ ਗਿਣਤੀ ਦੇ ਵਿੱਚ ਇੱਥੇ ਤੈਨਾਤ ਕੀਤਾ ਹੋਇਆ, ਬੈਰੀਕੇਡਿੰਗ ਜਿਹੜੀ ਹੈ ਕਾਫੀ ਜ਼ਿਆਦਾ ਕੀਤੀ ਹੋਈ ਹੈ ਔਰ ਇਸ ਕਰਕੇ ਅੰਦਰ ਜਾਣ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਇੱਕ ਪਾਸੇ ਤੁਸੀਂ ਦੇਖ ਸਕਦੇ ਹੋ ਪੁਲਿਸ ਦੀਆਂ ਇਹ ਜਿਹੜੀਆਂ ਗੱਡੀਆਂ, ਇਹ ਬੱਸਾਂ ਜਿਹੜੀਆਂ ਇਹ ਵੀ ਇੱਥੇ ਖੜ੍ਹੀਆਂ ਕੀਤੀਆਂ ਹੋਈਆਂ ਤਾਂ ਕਿ ਜੇਕਰ ਇਕੱਠ ਜ਼ਿਆਦਾ ਹੁੰਦਾ ਤਾਂ ਫਿਰ ਇਹਨਾਂ ਬੱਸਾਂ ਦੇ ਵਿੱਚ ਹੀ ਬਿਠਾ ਕੇ ਜਿਹੜਾ ਇਹ ਜੋ ਨੌਜਵਾਨ ਜੋ ਇਕੱਠ ਇੱਥੇ ਹੋਇਆ ਹੋਇਆ ਉਹਨਾਂ ਨੂੰ ਜਿਹੜਾ ਉਹ ਇੱਥੋਂ ਲਿਜਾਇਆ ਜਾ ਸਕੇ। ਸੋ ਪੰਜਾਬ ਯੂਨੀਵਰਸਿਟੀ ਮੋਰਚਾ ਜਿਸ ਦੀ ਕਾਲ ਜਿਹੜੀ ਹੈ ਉਹ ਅੱਜ ਦੀ ਦਿੱਤੀ ਗਈ ਸੀ 10 ਨਵੰਬਰ ਦੀ, ਇੱਕ ਵੱਡੇ ਇਕੱਠ ਦੀ ਕਾਲ ਦਿੱਤੀ ਗਈ ਸੀ ਔਰ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਵੱਖ-ਵੱਖ ਥਾਵਾਂ ਤੋਂ ਔਰ ਹੋਰ ਜਿਹੜੇ ਸੂਬੇ ਨੇ ਨਾਲ ਲੱਗਦੇ ਹਰਿਆਣਾ, ਹਿਮਾਚਲ, ਉਹਨਾਂ ਤੋਂ ਵੀ ਲੋਕ ਜਿਹੜੇ ਆ ਇੱਥੇ ਪਹੁੰਚੇ ਹੋਏ ਨੇ। ਇੱਕ ਦਿਲਚਸਪ ਗੱਲ ਇਹ ਵੀ ਹੈ, ਮੇਰੀ ਇੱਕ ਵਿਦਿਆਰਥੀ ਦੇ ਨਾਲ ਗੱਲ ਹੋਈ ਔਰ ਉਸ ਵਿਦਿਆਰਥੀ ਦਾ ਇਹ ਕਹਿਣਾ ਸੀ ਕਿ ਉਹ ਇਸ ਯੂਨੀਵਰਸਿਟੀ ਦੇ ਵਿੱਚ ਹੀ ਪੜ੍ਹਦਾ, ਯੂਨੀਵਰਸਿਟੀ ਦਾ ਹੀ ਸਟੂਡੈਂਟ ਹੈ ਔਰ ਉਹ ਅੰਦਰ ਜਾਣਾ ਚਾਹੁੰਦਾ ਹੈ, ਪਰ ਉਸ ਦੇ ਕੋਲ I card ਵੀ ਹੈ, ਪਰ ਪੁਲਿਸ ਉਸ ਨੂੰ ਅੰਦਰ ਜਾਣ ਜਿਹੜਾ ਉਹ ਨਹੀਂ ਦੇ ਰਹੀ ਹੈ। ਕਹਿਣ ਦਾ ਮਤਲਬ ਇਹ ਹੈ ਕਿ ਜਿਹੜੇ ਇਸ ਯੂਨੀਵਰਸਿਟੀ ਦੇ ਵਿਦਿਆਰਥੀ ਵੀ ਨੇ, ਉਹਨਾਂ ਕੋਲ ID card ਵੀ ਹੈਗੇ ਨੇ ਇਸ ਯੂਨੀਵਰਸਿਟੀ ਦੇ, ਉਹਨਾਂ ਨੂੰ ਵੀ ਜਿਹੜਾ ਉਹ ਅੰਦਰ ਜਾਣ ਨਹੀਂ ਦਿੱਤਾ ਜਾ ਰਿਹਾ। ਸੋ ਇਹ ਤਸਵੀਰਾਂ ਜਿਹੜੀਆਂ ਨੇ ਤੁਸੀਂ ਇਸ ਵੇਲੇ ਦੇਖ ਪਾ ਰਹੇ ਹੋ, ਪੰਜਾਬ ਯੂਨੀਵਰਸਿਟੀ ਦੇ ਗੇਟ ਨੰਬਰ 1 ਦੀਆਂ ਇਹ ਤਸਵੀਰਾਂ ਨੇ। ਬਹੁਤ ਭਾਰੀ ਗਿਣਤੀ ਦੇ ਵਿੱਚ ਪੁਲਿਸ ਫੋਰਸ ਹੈ ਤੇ ਬਹੁਤ ਹੀ ਭਾਰੀ ਗਿਣਤੀ ਦੇ ਵਿੱਚ ਨੌਜਵਾਨ ਵੀ ਇੱਥੇ ਮੌਜੂਦ ਨੇ। ਕੋਸ਼ਿਸ਼ ਇਹੀ ਹੈ ਕਿ ਕਿਸੇ ਨਾ ਕਿਸੇ ਤਰੀਕੇ ਅੰਦਰ ਦਾਖਲ ਹੋਇਆ ਜਾਏ ਯੂਨੀਵਰਸਿਟੀ ਦੇ, ਜਿੱਥੇ ਜਿਹੜਾ ਮੋਰਚਾ ਉਹ ਲੱਗਿਆ ਹੋਇਆ ਹੈ, ਜੋ ਬੁਲਾਰੇ ਉੱਥੇ ਅੰਦਰ ਬੋਲ ਰਹੇ ਨੇ ਯੂਨੀਵਰਸਿਟੀ ਦੇ ਵਿੱਚ। ਮਾਮਲਾ ਸਭ ਨੂੰ ਪਤਾ ਹੀ ਹੈ, ਮਾਮਲਾ ਜੋ ਸੀਨੇਟ ਤੇ ਸਿੰਡੀਕੇਟ ਦਾ ਹੈ। ਇਹ ਸ਼ੁਰੂਆਤ ਇਸ ਮਾਮਲੇ ਦੀ ਹੁੰਦੀ ਹੈ 28, ਜੋ 28 ਅਕਤੂਬਰ ਲੰਘ ਕੇ ਗਈ ਹੈ, ਉਦੋਂ ਇਸ ਦੀ ਸ਼ੁਰੂਆਤ ਹੁੰਦੀ ਹੈ 28 ਅਕਤੂਬਰ ਨੂੰ ਔਰ ਉਦੋਂ ਇੱਕ ਨੋਟੀਫਿਕੇਸ਼ਨ ਜਿਹੜਾ ਜਾਰੀ ਕੀਤਾ ਜਾਂਦਾ ਜਿਸ ਦੇ ਵਿੱਚ ਸੀਨੇਟ ਜਿਹੜੀ ਹੈ ਉਸ ਦੇ ਮੈਂਬਰ ਘਟਾ ਦਿੱਤੇ ਜਾਂਦੇ ਨੇ। ਯੂਨੀਵਰਸਿਟੀ ਦੀ ਸੀਨੇਟ ਜਿਹੜੀ ਹੈ ਇੱਕ ਗਵਰਨਿੰਗ ਬਾਡੀ ਹੈ ਜੋ ਯੂਨੀਵਰਸਿਟੀ ਦੇ ਕੰਮਕਾਜ ਤੇ ਹੋਰ ਚੀਜ਼ਾਂ ਨੂੰ ਜਿਹੜੀ ਹੈ ਗਵਰਨ ਕਰਦੀ ਹੈ, ਦੇਖਦੀ ਹੈ ਔਰ ਉਸ ਸੀਨੇਟ ਦੇ ਵਿੱਚ ਵਿਦਿਆਰਥੀ ਵੀ ਹੁੰਦੇ ਨੇ, ਉਸ ਸੀਨੇਟ ਦੇ ਵਿੱਚ ਜਿਹੜੇ ਇਸ ਯੂਨੀਵਰਸਿਟੀ ਤੋਂ ਐਫੀਲੀਏਟਡ ਕਾਲਜਿਸ ਨੇ ਉਹ ਵੀ ਹੁੰਦੇ ਨੇ, ਉਹਨਾਂ ਦੇ ਜੋ ਟੀਚਰਸ ਨੇ, ਪ੍ਰਿੰਸੀਪਲ ਨੇ ਉਹ ਵੀ ਹੁੰਦੇ ਨੇ ਔਰ ਇਹ 91 ਮੈਂਬਰ ਦੀ ਇਹ ਸੀਨੇਟ ਸੀ, ਪਰ 28 ਅਕਤੂਬਰ ਨੂੰ ਜਿਹੜਾ ਨੋਟੀਫਿਕੇਸ਼ਨ ਜਾਰੀ ਹੁੰਦਾ ਹੈ, ਉਸ ਨੋਟੀਫਿਕੇਸ਼ਨ ਦੇ ਵਿੱਚ ਇਸ ਸੀਨੇਟ ਦਾ ਦਾਇਰਾ ਜਿਹੜਾ ਘਟਾ ਦਿੱਤਾ ਗਿਆ। 30 ਮੈਂਬਰਾਂ ਦੀ ਇਹ ਸੀਨੇਟ ਜਿਹੜੀ ਹੈ ਕਰ ਦਿੱਤੀ ਗਈ ਔਰ ਇਸ ਤੋਂ ਬਾਅਦ ਜੋ ਸਟੂਡੈਂਟਸ ਨੇ ਉਹਨਾਂ ਦੇ ਵਿੱਚ ਰੋਸ ਪਾਇਆ ਗਿਆ ਔਰ ਇਹ ਗੱਲ ਉਹਨਾਂ ਦੇ ਵੱਲੋਂ ਲਗਾਤਾਰ ਹੁਣ ਕਹੀ ਜਾ ਰਹੀ ਹੈ ਕਿ ਪੰਜਾਬ ਦੀ ਹਿੱਸੇਦਾਰੀ ਉਸ ਨੂੰ ਇਸ ਯੂਨੀਵਰਸਿਟੀ ਦੇ ਵਿੱਚੋਂ ਖਤਮ ਕੀਤਾ ਜਾ ਰਿਹਾ ਹੈ। ਪੰਜਾਬ ਨੂੰ ਇਸ ਯੂਨੀਵਰਸਿਟੀ ਤੋਂ ਬਾਹਰ ਕੱਢਣ ਦੀਆਂ ਕੋਸ਼ਿਸ਼ਾਂ, ਸਾਜ਼ਿਸ਼ਾਂ ਜਿਹੜੀਆਂ ਹੋ ਰਹੀਆਂ ਨੇ। ਇਸ ਨੂੰ ਲੈ ਕੇ ਹਾਲਾਂਕਿ ਪੰਜਾਬ ਗਵਰਨਮੈਂਟ ਨੇ, ਮੁੱਖ ਮੰਤਰੀ ਭਗਵੰਤ ਮਾਨ ਨੇ ਇਹ ਚੀਜ਼ ਦਾ ਵੀ ਜ਼ਿਕਰ ਕੀਤਾ ਕਿ ਜੋ ਕੋਰਟ ਇਹ ਮਸਲਾ ਉਹ ਲੈ ਕੇ ਜਾਣਗੇ। ਹਾਲਾਂਕਿ ਬਹੁਤ ਸਾਰੇ ਨੌਜਵਾਨ ਨੇ, ਬਹੁਤ ਸਾਰੇ ਜਥੇਬੰਦੀਆਂ ਨੇ, ਸਟੂਡੈਂਟਸ ਨੇ, ਉਹਨਾਂ ਦਾ ਕਹਿਣਾ ਕਿ ਕੋਰਟ ਜਾਣ ਦੇ ਨਾਲ ਇਹ ਮਸਲਾ ਹੱਲ ਨਹੀਂ ਹੋਣਾ, ਪੰਜਾਬ ਵਿਧਾਨ ਸਭਾ ਦੇ ਵਿੱਚ ਇਸ ਨੂੰ ਲੈ ਕੇ ਮਤਾ ਜਿਹੜਾ ਉਹ ਲਿਆਂਦਾ ਜਾਵੇ। ਅੱਜ 11-10 ਜਿਹੜਾ ਜੋ ਨਵੰਬਰ ਦੀ ਕਾਲ ਦਿੱਤੀ ਗਈ ਸੀ ਇੱਥੇ ਵੱਡੇ ਇਕੱਠ ਦੀ ਔਰ ਬਹੁਤ ਸਾਰੇ ਲੋਕ ਇੱਥੇ ਨੌਜਵਾਨ ਪਹੁੰਚੇ ਹੋਏ ਨੇ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਪਾ ਰਹੇ ਹੋ। ਹਾਲਾਂਕਿ ਕਿਸੇ ਨੂੰ ਅੰਦਰ ਜਾਣ ਜਿਹੜਾ ਉਹ ਨਹੀਂ ਦਿੱਤਾ ਜਾ ਰਿਹਾ। ਬੈਰੀਕੇਡਿੰਗ ਕਾਫੀ ਜ਼ਿਆਦਾ ਸਖਤ ਕੀਤੀ ਹੋਈ ਹੈ ਔਰ ਹਰ ਤਰ੍ਹਾਂ ਦੀ ਕੋਸ਼ਿਸ਼ ਜਿਹੜੀ ਆ ਉਹ ਇਹ ਨੌਜਵਾਨ ਕਰ ਰਹੇ ਨੇ ਕਿ ਕਿਸੇ ਤਰੀਕੇ ਅੰਦਰ ਜਿਹੜਾ ਉਹ ਦਾਖਲ ਹੋ ਜਾਣ, ਕਿਸੇ ਤਰੀਕੇ ਅੰਦਰ ਜਿਹੜੀ ਹੈ ਉਹ ਐਂਟਰੀ ਜੋ ਮਿਲ ਜਾਵੇ ਕਿਸੇ ਵੀ ਤਰੀਕੇ, ਪਰ ਅੰਦਰ ਫਿਲਹਾਲ ਜਾਣ ਨਹੀਂ ਦਿੱਤਾ ਜਾ ਰਿਹਾ। ਇਹ ਜੋ ਤਸਵੀਰਾਂ ਨੇ ਇਹ ਜੋ ਪੰਜਾਬ ਯੂਨੀਵਰਸਿਟੀ ਦੇ ਗੇਟ ਨੰਬਰ 1 ਦੀਆਂ ਤਸਵੀਰਾਂ ਨੇ ਔਰ ਸਵੇਰ ਤੋਂ ਹੀ ਇੱਥੇ ਨੌਜਵਾਨਾਂ ਦਾ ਜਿਹੜਾ ਇਕੱਠ ਹੈਗਾ। ਸਵੇਰ ਤੋਂ ਹੀ ਨੌਜਵਾਨ ਕੋਸ਼ਿਸ਼ ਇਹ ਕਰ ਰਹੇ ਨੇ ਕਿ ਕਿਸੇ ਤਰੀਕੇ ਉਹ ਅੰਦਰ ਜਾਣ, ਕਿਸੇ ਤਰੀਕੇ ਉਹਨਾਂ ਦਾ ਦਾਖਲਾ ਜਿਹੜਾ ਉਹ ਅੰਦਰ ਹੋ ਜਾਵੇ ਯੂਨੀਵਰਸਿਟੀ ਦੇ ਵਿੱਚ। ਤੇ ਪਰ ਫਿਲਹਾਲ ਕੋਈ ਵਾਹ ਪੇਸ਼ ਜਿਹੜੀ ਆ ਉਹ ਚੱਲਦੀ ਹੋਈ ਨਹੀਂ ਦਿਖਾਈ ਦੇ ਰਹੀ ਹੈ। ਬੈਰੀਕੇਡਿੰਗ ਜਿਹੜੀ ਹੈ ਪੁਲਿਸ ਨੇ ਕੀਤੀ ਹੋਈ ਹੈ ਔਰ ਇਹ ਤਸਵੀਰਾਂ ਤੁਸੀਂ Punjab University Chandigarh ਦੀਆਂ Punjab Zone TV ਦੇ ਉੱਪਰ ਤੁਸੀਂ ਇਸ ਵੇਲੇ ਦੇਖ ਪਾ ਰਹੇ ਹੋ। ਸੋ ਨੌਜਵਾਨ ਆ ਰਹੇ ਨੇ, ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੇ ਨੇ। ਇਕੱਠ ਵੀ ਲਗਾਤਾਰ ਇੱਥੇ ਵੱਧ ਰਿਹਾ ਹੈ, ਪਰ ਅੰਦਰ ਜਾਣ ਫਿਲਹਾਲ ਨਹੀਂ ਦਿੱਤਾ ਜਾ ਰਿਹਾ। ਦੇਖ ਸਕਦੇ ਹੋ ਕਿ ਪੁਲਿਸ ਜਿਹੜੀ ਆ ਉਹ ਇੱਥੇ ਤੈਨਾਤ ਕੀਤੀ ਗਈ ਹੈ ਔਰ ਕੋਸ਼ਿਸ਼ ਲਗਾਤਾਰ ਪੁਲਿਸ ਇਹੀ ਕਰ ਰਹੀ ਹੈ ਕਿ ਨੌਜਵਾਨਾਂ ਨੂੰ ਇੱਥੋਂ ਜਿਹੜਾ ਉਹ ਇੱਥੇ ਇਕੱਠੇ ਹੋਣ ਨਾ ਦਿੱਤਾ ਜਾਵੇ, ਇੱਥੋਂ ਪਾਸੇ ਜਿਹੜਾ ਇਹਨਾਂ ਨੂੰ ਕੀਤਾ ਜਾਵੇ। ਪਰ ਕਿਉਂਕਿ ਨੌਜਵਾਨ ਵੀ ਵੱਡੀ ਗਿਣਤੀ ਮੌਜੂਦ ਨੇ ਔਰ ਅੰਦਰ ਵੀ ਯੂਨੀਵਰਸਿਟੀ ਦੇ ਕਾਫੀ ਜ਼ਿਆਦਾ ਨੌਜਵਾਨ ਜਿਹੜੇ ਆ ਉਹ ਇਸ ਵੇਲੇ ਮੌਜੂਦ ਨੇ। ਤਸਵੀਰਾਂ ਤੁਸੀਂ ਜਿਹੜੀਆਂ ਪੰਜਾਬ ਯੂਨੀਵਰਸਿਟੀ ਦੀਆਂ ਇਸ ਵੇਲੇ ਦੇਖ ਰਹੇ ਹੋ, ਕਾਫੀ ਭਾਰੀ ਇਕੱਠ ਹੈ ਜਿਹੜਾ ਉਹ ਇੱਥੇ ਦੇਖਣ ਨੂੰ ਮਿਲ ਰਿਹਾ ਹੈ ਯੂਨੀਵਰਸਿਟੀ ਦੇ ਬਾਹਰ। ਔਰ ਇਹ ਨੌਜਵਾਨ ਸਵੇਰ ਤੋਂ ਹੀ ਇਹ ਕੋਸ਼ਿਸ਼ ਕਰ ਰਹੇ ਨੇ ਕਿ ਕਿਸੇ ਤਰੀਕੇ ਜਿਹੜਾ ਉਹ ਅੰਦਰ ਦਾਖਲ ਹੋਇਆ ਜਾ ਸਕੇ, ਕਿਸੇ ਤਰੀਕੇ ਯੂਨੀਵਰਸਿਟੀ ਦੇ ਉਹ ਅੰਦਰ ਦਾਖਲ ਹੋ ਜਾਣ।
ਕਿਉਂਕਿ ਬੀਤੇ ਕੱਲ੍ਹ ਇਹ ਵੀ ਖਬਰਾਂ ਆਈਆਂ ਸੀ ਕਿ ਜੋ ਅੰਦਰ ਜਿੱਥੇ ਜੋ ਸਟੇਜ ਲਗਾਉਣੀ ਹੈ ਉਸ ਨੂੰ ਲੈ ਕੇ ਵੀ ਟੈਂਟ ਜਾਂ ਹੋਰ ਸਟੇਜ ਦਾ ਸਮਾਨ ਹੈ ਜਿਹੜਾ ਉਹ ਨਹੀਂ ਅੰਦਰ ਭੇਜਿਆ ਜਾ ਰਿਹਾ ਸੀ। ਕਾਫੀ ਰਾਤ ਤੱਕ ਇਹ ਖਬਰਾਂ ਜਿਹੜੀਆਂ ਨੇ ਉਹ ਆਉਂਦੀਆਂ ਰਹੀਆਂ, ਪਰ ਫਿਲਹਾਲ ਪਰ ਫਿਰ ਉਸ ਤੋਂ ਬਾਅਦ ਜਿਹੜਾ ਉਹ ਜੋ ਟੈਂਟ ਜਿਹੜਾ ਅੰਦਰ ਗਿਆ, ਸਮਾਨ ਅੰਦਰ ਗਿਆ, ਇੱਥੋਂ ਤੱਕ ਇਹ ਗੱਲ ਨਿਕਲ ਕੇ ਸਾਹਮਣੇ ਆਈ ਕਿ ਪੁਲਿਸ ਨੇ ਨੇੜੇ ਨੇੜੇ ਦੇ ਚੰਡੀਗੜ੍ਹ, ਮੋਹਾਲੀ, ਖਰੜ, ਜ਼ੀਰਕਪੁਰ, ਲਾਂਡਰਾਂ, ਇਹਨਾਂ ਤਮਾਮ ਥਾਵਾਂ ਦੇ ਉੱਪਰ ਇਹ ਵੀ ਕਿਹਾ ਜਾ ਰਿਹਾ ਸੀ ਕਿ ਇੱਥੋਂ ਮਨਾਹੀ ਕਰ ਦਿੱਤੀ ਹੈ ਕਿ ਕੋਈ ਟੈਂਟ ਜਿਹੜਾ ਉਹ ਟੈਂਟ ਵਾਲਾ ਜਿਹੜਾ ਉਹ ਆਪਣਾ ਸਮਾਨ ਨਾ ਦੇਵੇ। ਤੇ ਪਰ ਫਿਲਹਾਲ ਅੰਦਰ ਜਿਹੜਾ ਉਹ ਮੋਰਚਾ ਚੱਲ ਰਿਹਾ ਉਸੇ ਤਰੀਕੇ ਦੇ ਨਾਲ। ਔਰ ਇੱਥੇ ਤੁਸੀਂ ਦੇਖ ਰਹੇ ਹੋ ਕਿ ਨੌਜਵਾਨਾਂ ਦਾ ਇਹ ਭਾਰੀ ਇਕੱਠ ਹੈ ਜਿਹੜਾ, ਇਹ ਗੇਟ ਨੰਬਰ 1 ਦੇ ਬਾਹਰ ਦੀਆਂ ਇਹ ਤਸਵੀਰਾਂ ਨੇ। ਗੇਟ ਨੰਬਰ 1 ਦੇ ਬਾਹਰ ਕਾਫੀ ਵੱਡੀ ਗਿਣਤੀ 'ਚ ਨੌਜਵਾਨ ਪਹੁੰਚੇ ਹੋਏ ਨੇ। ਗੇਟ ਨੰਬਰ 1 ਤੇ ਗੇਟ ਨੰਬਰ 2, ਇਹ ਦੋ ਗੇਟ ਨੇ ਜਿੱਥੇ ਜੋ ਨੌਜਵਾਨ ਲਗਾਤਾਰ ਕੋਸ਼ਿਸ਼ ਕਰ ਰਹੇ ਨੇ ਅੰਦਰ ਦਾਖਲ ਹੋਣ ਦੀ, ਤੇ ਪਰ ਕਿਉਂਕਿ ਪੁਲਿਸ ਹੈ। ਔਰ ਦਿਲਚਸਪ ਗੱਲ ਇਹ ਵੀ ਹੈ ਕਿ ਮੇਰੀ ਇੱਕ ਵਿਦਿਆਰਥੀ ਨਾਲ ਗੱਲ ਹੋਈ ਔਰ ਉਹ ਵਿਦਿਆਰਥੀ ਇਸ ਯੂਨੀਵਰਸਿਟੀ ਦੇ ਵਿੱਚ ਹੀ ਪੜ੍ਹਨ ਵਾਲਾ ਸੀ ਔਰ ਉਹਦਾ ਕਹਿਣਾ ਸੀ ਕਿ ਉਸ ਨੂੰ ਵੀ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ, ਜਦੋਂ ਕਿ ਉਸਦੇ ਕੋਲ ID card ਵੀ ਹੈ। ID card ਹੋਣ ਦੇ ਬਾਵਜੂਦ ਵੀ ਉਸ ਵਿਦਿਆਰਥੀ ਨੂੰ ਅੰਦਰ ਦਾਖਲ ਨਹੀਂ ਹੋਣ ਦਿੱਤਾ ਜਾ ਰਿਹਾ ਸੀ। ਹਾਲਾਂਕਿ ਕੁਝ ਇੱਥੋਂ ਨੌਜਵਾਨ ਪਹਿਲਾਂ ਅੰਦਰ ਦਾਖਲ ਜ਼ਰੂਰ ਹੋਏ ਨੇ, ਇੱਕ ਵੱਡਾ ਜੱਥਾ ਜਿਹੜਾ ਨੌਜਵਾਨਾਂ ਦਾ ਦਾਖਲ ਜ਼ਰੂਰ ਹੋਇਆ, ਪਰ ਫਿਲਹਾਲ ਹੁਣ ਉੱਥੇ ਬੈਰੀਕੇਡਿੰਗ ਜਿਹੜੀ ਆ ਉਹ ਕੀਤੀ ਗਈ ਹੈ, ਬੈਰੀਕੇਡਿੰਗ ਸਖਤ ਹੈ। ਤੁਸੀਂ ਦੇਖ ਸਕਦੇ ਹੋ ਸਾਹਮਣੇ ਇੱਕ ਜੋ ਵਾਟਰ ਕੈਨਨ ਵੀ ਦਿਸ ਰਹੀ ਹੈ, ਇੱਕ ਵਾਟਰ ਕੈਨਨ ਜਿਹੜੀ ਹੈ ਉਹ ਖੜੀ ਹੈ ਪਾਣੀ ਦੀ ਬੁਛਾਰ ਜਿਹੜੀ ਆ ਉਹ ਕਰਨ ਦੇ ਲਈ। ਇਹ ਯੂਨੀਵਰਸਿਟੀ ਦੇ ਬਾਹਰ ਦੀਆਂ ਤਸਵੀਰਾਂ ਨੇ, ਪੰਜਾਬ ਯੂਨੀਵਰਸਿਟੀ ਦੇ ਇਹ ਬਾਹਰ ਦੀਆਂ ਤਸਵੀਰਾਂ ਨੇ, ਗੇਟ ਨੰਬਰ 1 ਦੀ ਇਹ ਤਸਵੀਰ ਹੈ।